ਥੋੜਾ ਆ ਉਧਰੋਂ ਉੱਠ ਕੇ ਇੱਧਰ ਥੋੜਾ ਥੋੜਾ ਹੋ ਜਾਓ ਛਾਂ ਆ ਗਈ ਹੈ ਤੇ ਉੱਪਰ ਕੋਈ ਨਹੀਂ ਹੈ ਮੇਰੇ ਸਾਥੀਓ ਜਿੱਦਾਂ ਹੁਣ ਵਾਰ ਨਾ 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 ਲੈਤਾ ਜਵਾ ਤੇਰੋ ਮਨਾ You do know that ? ਮੈਂ ਸ਼ੰਮੀ ਕੁਮਾਰ ਸੋਦੇ ਸੀਪਰ ਯੂਨੀਅਨ ਨਗਰ ਨਿਗਮ ਪਟਿਆਲਾ ਜਨਰਲ ਸੈਕਟਰੀ ਜਿਹੜੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਸਭ ਤੋਂ ਪਹਿਲੀ ਮੰਗ ਜਿਹੜੀ ਪੰਜਾਬ ਲੈਵਲ ਤੇ ਹੈ ਸਾਡੇ ਜਿੰਨੇ ਵੀ ਕਿਸੇ ਵੀ ਕੈਟਾਗਰੀ ਦੇ ਕਾਮ ਕਰਨੇ ਕੱਚੇ ਕਾਮਿਆਂ ਨੂੰ ਪੱਕਾ ਕਰਾਣਾ ਤੇ ਦੂਸਰੀ ਮੰਗ ਪੂਰੇ ਪੰਜਾਬ ਦੇ ਵਿੱਚ 2004 ਤੋਂ ਬਾਅਦ ਜਿਹੜੀ ਪੈਨਸ਼ਨ ਬੰਦ ਸਰਕਾਰ ਵੱਲੋਂ ਉਹਨੂੰ ਬਹਾਲ ਕਰਾਣਾ ਤੇ ਸਮੇਂ ਸਿਰ ਜਿਹੜੀ ਨਵੀਂ ਭਰਤੀ ਹੈ ਉਹਨੂੰ ਜਾਰੀ ਕਰਾਣਾ ਤੇ ਜਿਹੜਾ ਪੂਰੇ ਪੰਜਾਬ ਨੂੰ ਸਾਡੇ ਕੱਚੇ ਕਾਮਿਆਂ ਦੇ ਰੂਪ ਦੇ ਵਿੱਚ ਜਿਹੜਾ ਕੋਡ ਲੱਗਿਆ ਉਸ ਨੂੰ ਦੌਰ ਕਰਾਣਾ ਸਰਕਾਰ ਨਾਲ ਸਾਡੀ ਇਹੀ ਜਿਹੜੀ ਉਮੀਦ ਦੇ ਨਾਲ ਪੂਰੇ ਕਰਮਚਾਰੀਆਂ ਦੀ ਜਿਹੜੀ ਉਮੀਦੀ ਉਮੀਦ ਸੀਗੀ ਵੀ ਸਰਕਾਰ ਚੇਂਜ ਹੋਏਗੀ ਤੇ ਕਰਮਚਾਰੀਆਂ ਦਾ ਕੁਝ ਕਰੇਗੀ ਪਰ ਇਸ ਵਿੱਚ 3 ਸਾਲਾਂ ਦੇ ਪੀਰੀਅਡ ਦੇ ਵਿੱਚ ਪੂਰੀ ਤਰ੍ਹਾਂ ਸਰਕਾਰ ਕਰਮਚਾਰੀ ਸਾਥੀਆਂ ਤੋਂ ਟੁੱਟ ਚੁੱਕੀ ਹੈ ਜਿਸ ਦਾ ਰੋਜ਼ ਪੂਰੇ ਪੰਜਾਬ ਦੇ ਵਿੱਚ ਸਿਰ ਚੜ ਕੇ ਬੋਲ ਰਿਹਾ ਹੈ ਕਰਮਚਾਰੀ ਸਾਥੀਆਂ ਦੇ ਮਨਾਂ ਦੇ ਵਿੱਚ ਇੰਨਾ ਗਰੋਸ ਹੈ ਜੇ ਸਰਕਾਰ ਬਣਾ ਸਕਦੇ ਆ ਤਾਂ ਸਰਕਾਰ ਗिरा ਸਕਦੇ ਆ ਇਹ ਧਰਨਾ ਕਿੰਨੇ ਦੀ ਕਰਨੀ ਇਹ ਜਿਹੜੀ ਸਾਡੇ ਧਰਨਾ ਸਾਡਾ ਅਜੇ ਪੂਰੀ ਪੰਜਾਬ ਦੀ ਕਾਲ ਹੈ ਵੀ 3 ਦਿਨ ਜਿਹੜਾ ਆਪਣੇ ਲੋਕਲ ਸ਼ਹਿਰਾਂ 'ਚ ਘੜਾਪਨ ਜਿਹੜੀ ਰੈਲੀ ਹੈ ਜਾਂ ਇਹ ਹਰਤਾਲ ਹੈ ਘੜਾਪਨ ਦੇ ਰੂਪ 'ਚ ਅਸੀਂ ਕਰ ਰਹੇ ਆ ਜੇ 3 ਦਿਨ ਦੇ ਵਿੱਚ ਸਾਡੇ ਕੋਲ ਕੋਈ ਵੀ ਪ੍ਰਸ਼ਾਸਨਿਕ ਜਾਂ ਪੰਜਾਬ ਸਰਕਾਰ ਦਾ ਨੁਮਾਇੰਦਾ ਜਾਂ ਕੋਈ ਸਾਨੂੰ ਐਸਾ ਵਿਸ਼ਵਾਸ ਨਹੀਂ ਦਿਵਾਏਗਾ ਤਾਂ ਹੋ ਸਕਦਾ ਇਹ ਪੂਰੇ ਪੰਜਾਬ ਦੇ ਵਿੱਚ ਸੰਘਰਸ਼ ਹੋਰ ਤੇਜ਼ ਹੋ ਜਾਏਗਾ ਸੋ ਸਰਕਾਰ ਨੂੰ ਬੇਨਤੀ ਹੈ ਵੀ ਜਿਹੜਾ ਸਾਡੇ ਮੁਲਾਜ਼ਮਾਂ ਦਾ ਡੀਏ ਦੀ ਜਿਹੜੀਆਂ ਕਿਸ਼ਤਾਂ ਨੇ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਜਿਹੜੀਆਂ ਸ਼ਰਤਾਂ ਨੇ ਉਹ ਜਲਦੀ ਤੋਂ ਜਲਦੀ ਨਿਬੇੜਿਆ ਜਾਵੇ ਤੇ ਕਰਮਚਾਰੀਆਂ ਨੂੰ ਜਿਹੜਾ ਉਹਨਾਂ ਦਾ ਬੰਦਾ ਮਾਨ ਸਮਾਨ ਉਹ ਦਿੱਤਾ ਜਾਵੇ ਜੀ ਹਾਂਜੀ ਸਰ ਕੀ ਨਾਮ ਹੈ ਮੇਰਾ ਨਾਮ ਅਨਿਲ ਕੁਮਾਰ ਹੈ ਜੀ ਨਗਰ ਨਿਕਮ ਕਰਮਚਾਰੀ ਦਲ ਤੋਂ ਮੀਤ ਪ੍ਰਧਾਨ ਹਾਂ ਸਾਡੇ ਪਰ ਇਹ ਮੁੱਖ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਹਾਂ ਇਹ ਸਾਡੀ ਮੁੱਖ ਮੰਗਾਂ ਨੇ ਜੀ ਜਿਵੇਂ ਸਾਡੇ ਸੁਨੀਲ ਕੁਮਾਰ ਬਰਲੰਦ ਪ੍ਰਧਾਨ ਜੀ ਨੇ ਦੱਸਿਆ ਆ ਠੀਕ ਹੈ ਜੀ ਕਿ ਜਿਵੇਂ ਆਪਣੇ ਮਲਾਜ਼ਮ ਨੇ ਜੀ ਚਾਹੇ ਆਊਟਸੋਰਸ ਮਲਾਜ਼ਮ ਆ ਚਾਹੇ ਸਫਾਈ ਸੇਵਕ ਪਾ ਯੂਨੀਅਨ ਤੋਂ ਆ ਠੀਕ ਹੈ ਜੀ ਸਫਾਈ ਸੇਵਕ ਕੰਮੇ ਨੇ ਸਿਵਰਮੈਨ ਨੇ ਫਾਈਬ੍ਰਿਗੇਟ ਤੋਂ ਨੇ ਉਹਨਾਂ ਨੂੰ ਫਸਟ ਆਫ ਆਲ ਪੱਕੇ ਕਰਾਨ ਤੇ ਉੱਚ ਠੀਕ ਹੈ ਜੀ ਫਿਰ ਜਿਹੜੀ ਸਾਡੀਆਂ 올ਡ ਪੈਨਸ਼ਨ ਸਕੀਮਾਂ ਨੇ ਠੀਕ ਹੈ ਜੀ ਉਹ ਬੰਦ ਕਰਤੀ ਸੀ 1 1 2004 ਤੋਂ ਪੈਨਸ਼ਨ ਸਕੀਮ ਬੰਦ ਪਈ ਆ ਉਹਨਾਂ ਨੂੰ ਮੋੜ ਬਹਾਲ ਕਰਨ ਲਈ ਇਹ ਰੋਸ ਪ੍ਰਦਰਸ਼ਨ ਕੱਢਿਆ ਗਿਆ ਵਾ ਜੀ ਸਾਹਿਬ ਨਾਲ ਗੱਲਬਾਤ ਹੋਈ ਕੋਈ ਨਹੀਂ ਫਿਲਹਾਲ ਤਾਂ ਹਜੇ ਕੋਈ ਗੱਲ ਨਹੀਂ ਹੋਈ ਜੀ ਫਿਲਹਾਲ 3 ਦਿਨ ਦਾ ਇਹ ਰੋਸ ਪ੍ਰਦਰਸ਼ਨ ਰੱਖਿਆ ਗਿਆ ਵਾ ਤੇ ਉਸ ਤੋਂ ਬਾਅਦ ਅਗਲੀ ਰਣਨੀਤੀ ਦੇਖਾਂਗੇ ਜੀ ਸਾਂਝੀ ਸੰਘਰਸ਼ ਕਮੇਟੀ ਦੀ ਕੀ ਹੁੰਦੀ ਆ ਜੋ ਰੂਪਰੇਖਾ ਹੋਏਗੀ ਉਹ ਤੁਹਾਨੂੰ ਪਤਾ ਲੱਗ ਹੀ ਜਾਏਗੀ ਜੀ ਕੀ ਨਾਮ ਹੈ ਪ੍ਰਗਨ ਜੀ ਮੇਰਾ ਨਾਮ ਸੁਨੀਲ ਕੁਮਾਰ ਸੰਪਰਦਾਸ ਸਪਾਇਸ ਸੇਵਕ ਯੂਨੀਅਨ ਨੈਰੇ ਪਟਿਆਲਾ ਔਰ ਸਾਡੀ ਸਾਂਝੀ ਸੰਘਰਸ਼ ਕਮੇਟੀ ਦੇ ਵੱਲੋਂ ਅੱਜ ਪਟਿਆਲਾ ਦੇ ਵਿੱਚ ਸਾਡੇ ਪਹਿਲੇ ਮੁਲਾਜ਼ਮ ਐਕਸ਼ਨ ਯੂਨੀਅਨ ਪੰਜਾਬ ਦੇ ਝੰਡੇ ਥੱਲੇ ਔਰ ਸਾਡੇ ਸਪਾਇਸ ਸੇਵਕ ਯੂਨੀਅਨ ਦੇ ਝੰਡੇ ਥੱਲੇ ਪੰਜਾਬ ਵੱਲੋਂ ਜਿਹੜੀ ਕਾਲ ਕੀਤੀ ਗਈ ਆ ਅੱਜ ਪੂਰੇ ਪੰਜਾਬ ਦੇ ਵਿੱਚ ਜਿਹੜੀ ਮੁਲਾਜ਼ਮ ਮਾਰੂ ਨੀਤੀ ਸਰਕਾਰ ਨੇ ਬਣਾਈ ਹੈ ਉਹਦੇ ਖਿਲਾਫ ਜਿਹੜੇ ਅੱਜ ਜਿਹੜਾ ਪ੍ਰੋਗਰਾਮ ਪਟਿਆਲੇ ਦੇ ਵਿੱਚ ਅਸੀਂ ਰੱਖਿਆਗਾ ਘਰੇਪਨ ਰੋਸ ਪ੍ਰਦਰਸ਼ਨ ਰੱਖਿਆਗਾ ਜਿਹੜਾ ਔਰ ਜਿਹੜਾ ਸਾਡਾ ਪ੍ਰੋਗਰਾਮ ਹੈਗਾ 7 7 8 9 ਯਾਨੀ 3 ਦਿਨ ਦਾ ਜਿਹੜਾ ਪ੍ਰੋਗਰਾਮ ਜਿਹੜਾ ਸਪਾਈਸੇਗੁੰਦੇ ਚੰਡੇ ਥਲੇ ਜਿਹੜਾ ਰੱਖਿਆ ਅੱਜ ਜਿਹੜੀ ਸਾਡੀ ਪੰਜਾਬ ਲੀਡ ਦੀ ਜਿਹੜੀ ਸਾਡੀ ਮੰਗ ਹੈ ਜਿਹੜੀ ਪੰਜਾਬ ਸਰਕਾਰ ਦੇ ਖਿਲਾਫ ਜਿਹੜਾ ਤੰਨਾ ਰੱਖਿਆ ਗਿਆ ਪਹਿਲੇ ਅਧਾਰ ਤੇ ਜਿਹੜੀ ਸਾਡੀ ਮੰਗ ਹੈ ਜਿਹੜੀ ਆਊਟਸੋਰਸ ਮੁਲਾਜ਼ਮ ਜਿਹੜੀ ਤੇ ਉਹ ਕਿਸੇ ਵੀ ਕੈਟਾਗਰੀ ਚ ਕੰਮ ਕਰਨ ਦੇ ਸਪਾਈਸਰ ਕੋਨ ਮਾਲੀ ਹੋਣ ਮਤਲਬ ਕਰਕ ਹੋਣ ਜਾਂ ਕਿਸੇ ਵੀ ਕੈਟਾਗਰੀ ਚ ਜਿਹੜੇ ਕੰਮ ਕਰਦੇ ਨੇ ਉਹ ਪਹਿਲ ਕੇ ਇਧਾਰ ਤੇ ਪੱਕੇ ਕਰਨਾ ਉਹ ਜਿਹੜਾ ਸਾਡਾ ਕਾਫੀ ਸਮੇਂ ਤੋਂ ਜਿਹੜੇ ਮਲਾਇਨ ਸੱਤੀ ਜਿਹੜੇ ਕੱਚੇ ਨੇ ਉਹਨਾਂ ਪੱਕੇ ਗਨਾ ਅਤੇ ਜਿਹੜਾ ਇਹਦਾ ਪੀਐਫ ਕਾਫੀ ਸਮੇਂ ਤੋਂ ਪੈਂਦੀ ਪਿਆ ਉਹ ਜਮਾ ਕਰਾਣਾ ਪੁਲਿਸ ਜਿਹੜੇ ਸਾਡੇ ਐਨਪੀਐਸ ਕਰਮਚਾਰੀ ਨੇ ਜਿਹੜੇ 1 2004 ਤੋਂ ਬਾਅਦ ਜਿਹੜੀ ਸਾਡੀ ਪੰਜਾਬ ਸਰਕਾਰ ਨੇ ਐਨਪੀਐਸ ਲਾਗੂ ਕੀਤੀ ਗਈ ਹੈ ਸਾਡੀ ਜਿਹੜੀ ਪਹਿਲਕਿਦਾਰ ਜਿਹੜੀ ਮੰਗ ਹੈ ਉਹ ਪੁਰਾਣੀ ਪੈਂਸ ਜਿਹੜੀ ਬਹਾਲ ਕਰਨਾ ਉਸ ਤੋਂ ਬਾਅਦ ਜਿਹੜੀ ਸਾਡੇ ਸਾਥੀ ਕੁਸ ਪਟਿਆਲੇ ਦੇ ਵਿੱਚ 27 ਜਿਹੜੇ ਵੇਟਿੰਗ ਤੇ ਨੇ ਔਰ ਜਿਹੜੇ ਸਾਡੇ ਕੁਝ 51000 ਸਾਡੀ ਸਪਾਈ ਕਰਮਚਾਰੀ ਉਹ ਸਿਉਰਮੈਨ ਸਾਥੀ ਵੀ 26 ਸਾਡੇ ਉਹ ਵੀ ਨੇ ਔਰ ਸਾਡੇ ਹੋਰ categories ਨੇ ਉਹਨਾਂ ਨੂੰ ਪਹਿਲਕੀ ਅਧਾਰ ਤੇ ਕੰਟੈਕਟ ਤੇ ਕਰਾਣਾ ਔਰ ਖਾਪੀ ਕਾਫੀ ਹੈ ਸਾਡੀ ਕਰੀਬ ਜਿਹੜੀ ਪੰਜਾਬ ਦੀ ਜਿਹੜੀ ਡਿਮਾਂਡ ਹੈ ਉਹ ਸਾਡੀ 30 ਡਿਮਾਂਡਾਂ ਨੇ ਉਹ 50 ਸਰਕਾਰ ਦੇ ਖਿਲਾਫ ਜਿਹੜਾ ਅੱਜ ਪਟਿਆਲੇ ਦੇ ਵਿੱਚ ਅਸੀਂ ਖੜਾ ਆਪਾਂ ਨੇ ਰੋਸ ਪ੍ਰਦਰਸ਼ਨ ਅਸੀਂ ਕਰ ਰਹੇ ਨੇ ਕੀ ਕੀ ਗੱਲਬਾਤ ਹੋਈ ਹੈ ਤੁਸੀਂ ਕਮਿਸ਼ਨਰ ਨਾਲ ਨਹੀਂ ਜੀ ਜਿਹੜੀ ਸਾਡੇ ਦੇਖੋ ਸਾਡਾ ਕਮਿਸ਼ਨ ਲੈਵਲ ਦਾ ਨਹੀਂ ਹੈ ਉਹ ਕਮਿਸ਼ਨ ਨਾਲ ਅਸੀਂ ਜਿਹੜੀ ਲੋਕਲ ਮੰਗਾਂ ਨੇ ਉਹ ਅਸੀਂ ਆਪਣੇ ਪਰਸਨਲ ਲੈਵਲ ਤੇ ਆਸ ਮੰਗ ਪੱਤਰ ਸਜਿਸ ਕਮੇਟੀ ਦੇ ਚੰਡੇ ਤੋਂ ਲੈ ਅਸੀਂ ਦੇਣੀ ਹੈ ਉਸ ਤੋਂ ਬਾਅਦ ਜਿਹੜੀ ਸਾਡਾ ਜਿਹੜਾ ਅੱਜ ਜਿਹੜਾ ਸਾਡਾ ਪ੍ਰਦਰਸ਼ਨ ਹੈ 7 8 9 ਤਰੀਕਾ ਇਹ ਜਿਹੜੇ ਪੂਰੇ ਪੰਜਾਬ ਦੇ ਵਿੱਚ ਕੋਈ ਮੰਤਰੀ ਨਾਲ ਗੱਲਬਾਤ ਹੋਈ ਤੁਹਾਡੀ ਨਹੀਂ ਜੀ ਅੱਜ ਸਾਡੀ ਜਿਹੜੀ ਕੋਈ ਅੱਜ ਕੋਈ ਸੀ ਮੰਤਰੀ ਨਾਲ ਜਾਂ ਕਿਸੇ ਉਹ ਡਾਇਰੈਕਟਰ ਨਾਲ ਕੋਈ ਗੱਲਬਾਤ ਨਹੀਂ ਹੋਈ ਹੈ ਜਦੋਂ ਵੀ ਕੋਈ ਵੀ ਸਾਡੀ ਸਾਡੀ ਪੂਰੀ ਜਿਹੜੀ ਮੰਗ ਹੈ ਮੁਲਾਜ਼ਮ ਮੈਕਸੀਨ ਕਮੇਟੀ ਵੱਲੋਂ ਸਾਡੀ ਜੇਦੋਂ ਵੀ ਕੋਈ ਵੀ ਐਸੀ ਮੰਗ ਜਾਂ ਮੰਦੇ ਨੇ ਉਹ ਪੈਨਲ ਮੀਟਿੰਗ ਰੱਖੀ ਜਾਵੇ ਜਿਹਦੇ ਵਿੱਚ ਸਾਡੇ ਲੋਕਲ ਬਾਡੀ ਮੰਤਰੀ ਜੀ ਲੋਕਲ ਬਾਡੀ ਡਾਇਰੈਕਟਰ ਸਾਹਿਬ ਲੋਕਲ ਬਾਡੀ ਚੀਫ ਸੈਕਟਰੀ ਸਾਹਿਬ ਔਰ ਜਿਹੜੇ ਜਿਵੰਤ ਡਾਇਰੈਕਟਰ ਸਾਹਿਬ ਵਿੱਚ ਮੀਟਿੰਗ ਹੋਵੇ ਉਹਦੇ ਵਿੱਚ ਸਾਡੀ ਜਿਹੜੀ ਮੰਗ ਜੇ ਤੁਹਾਡੀ ਮੰਗਾ ਨਾ ਬੁਰੀ ਆਣਗੇ ਅੱਗੇ ਦੀ ਰੱਡੀ ਜਿਹੜੀ ਅਗਲੀ ਨੀਤੀ ਹੈ ਜੀ ਸਾਡੀ ਕਿਉਂਕਿ ਖਰੜ ਦੇ ਵਿੱਚ ਪਿੱਛੇ ਸਾਡੇ 21 ਸਤੰਬਰ ਨੂੰ ਮੀਟਿੰਗ ਹੋਈ ਸੀ ਉਹਦੇ ਵਿੱਚ ਅਸੀਂ ਫੈਸਲਾ ਕੀਤਾ ਧੀਆਂ ਵੀ 7 8 9 ਤਰੀਕ ਤੋਂ ਬਾਅਦ ਅਗਲੀ ਜਿਹੜੀ 17 ਸ ਅਕਤੂਬਰ ਤੋਂ ਬਾਅਦ ਜਿਹੜੀ ਬਾਲਵੀ ਜਨਮ ਦਿਨ ਤੋਂ ਬਾਅਦ ਅਸੀਂ ਜਿਹੜਾ ਅਗਲਾ ਸਟੈਪ ਹੈ ਬਹੁਤ ਹੀ ਸਟਰੋਂਗ ਸਟੈਪ ਹੋਗਾ ਜਾਂ ਇਹ ਹੋਗਾ ਸਾਡਾ ਜਿਹੜਾ ਮਾਨਯੋਗ ਜਿਹੜੇ ਮੁੱਖ ਮੰਤਰੀ ਦੀ ਕੋਟੀ ਦਾ ਕਰਾਊਗਾ ਜਾਂ ਫਿਰ ਸਾਡੀ ਲੋਕਲ ਬਾਡੀ ਮੰਤਰੀ ਦਾ ਕਰਾਊਗਾ ਜਾਂ ਫਿਰ ਜਿਹੜਾ ਸਾਡਾ ਵਿੱਤ ਮੰਤਰੀ ਜਿਹੜੀ ਅਰਪਾਲ ਸਿੰਘ ਚੀਮਾ ਦੀ ਕੋਟੀ ਦਾ ਕਰਾਊਗਾ ਅਗਲਾ ਪੰਜਾਬ ਲੈਵਲ ਤੇ ਸੱਦਿਆ ਜਾਊਗਾ